10 ਸਾਲ ਤਾਂ ਇਹ ਰੀਸੈਂਟ ਜਿਹੜੀ ਬੇਅਦਬੀ ਹੋਈ ਹੈ ਉਹਨੂੰ ਹੋਏ ਆ। ਅਸਲ 'ਚ 47 ਤੋਂ ਲਗਾਤਾਰ ਸਿੱਖਾਂ ਨਾਲ ਬੇਗਾਨਗੀ ਦਾ ਅਹਿਸਾਸ ਸਿੱਖਾਂ ਨੂੰ ਦਿਖਾਇਆ ਜਾ ਰਿਹਾ। 47 ਤੋਂ ਲਗਾਤਾਰ ਇਹ ਕੁਛ ਚੱਲ ਰਿਹਾ। ਗੁਰੂ ਸਾਹਿਬ ਦੀ ਸਰੂਪ ਦੀ ਬੇਅਦਬੀ, ਸਿੱਖਾਂ ਦੇ ਨਾਲ ਧਰੋਹ, ਇਹ ਸਾਰਾ ਕੁਝ ਚੱਲੀ ਜਾਂਦਾ। ਅਸੀਂ ਜਿਹੜਾ ਇੱਥੇ ਬੈਠੇ ਆ, 14 ਅਕਤੂਬਰ 2015 ਨੂੰ ਜੋ ਹਕੂਮਤ, ਤਤਕਾਲੀ ਸਰਕਾਰ ਨੇ ਜੋ ਕਹਿਰ ਕਮਾਇਆ ਸੀਗਾ, ਜੋ ਜ਼ੁਲਮ ਕੀਤਾ ਸੀ, ਉਸ ਜ਼ੁਲਮ ਦੇ ਰੋਸ ਵਜੋਂ ਉਹਨੂੰ ਇਸ ਦਿਨ ਨੂੰ ਲਾਹਨਤ ਦਿਹਾੜੇ ਦਾ ਨਾਂ ਦਿੱਤਾ ਗਿਆ ਤੇ ਪਿਛਲੇ 8 ਸਾਲ ਤੋਂ ਲਗਾਤਾਰ ਇਹ ਲਾਹਨਤ ਦਿਹਾੜਾ ਅਸੀਂ ਇੱਥੇ ਆਰਗੇਨਾਈਜ਼ ਕਰ ਰਹੇ ਹਾਂ ਤੇ ਇਹ ਸੰਗਤ ਦੀ ਕਿਰਪਾ ਨਾਲ, ਗੁਰੂ ਸਾਹਿਬ ਦੇ ਬਖਸ਼ਿਸ਼ ਦਾ ਸਦਕਾ ਲਗਾਤਾਰ ਚੱਲੀ ਜਾਂਦਾ। ਸਾਡੀ ਕੋਸ਼ਿਸ਼ ਹੈ ਕਿ ਇਸ ਦਿਨ ਨੂੰ ਇੱਕ ਹਿਸਟਰੀ ਬਣਾਇਆ ਜਾਵੇ ਤਾਂ ਕਿ ਫਿਊਚਰ ਦੇ ਵਿੱਚ ਜਦੋਂ ਵੀ ਕੋਈ ਅਗਲੀਆਂ ਪੀੜ੍ਹੀਆਂ ਇਹਨੂੰ ਯਾਦ ਕਰਨ ਤੇ ਇਹਨੂੰ ਲਾਹਨਤ ਦਿਹਾੜੇ ਦੇ ਨਾਂ ਤੇ ਯਾਦ ਕਰਨ, ਉਹਦੀ ਜਿਹੜੀ ਹੈ ਕਿਰਤ ਪੂਰੀ ਹੋਵੇ।
ਲਗਾਤਾਰ ਹੁਣ ਵੀ ਬੇਅਦਬੀ ਦੀ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਸਰਕਾਰ ਦਾਅਵੇ ਕਰਦੇ ਸੀ ਕਿ ਕਾਨੂੰਨ ਬਣਾਵਾਂਗੇ ਇਸ ਨੂੰ ਲੈ ਕੇ ਸਖਤ।
ਦੇਖੋ, ਮੈਂ ਤਾਂ ਪਹਿਲਾਂ ਇਹ ਗੱਲ ਕਹਿਤੀ ਹੈ ਕਿ ਇਹ ਕੋਈ ਪਹਿਲੀ ਵਾਰ ਨਹੀਂ ਹੋਈ। 2015 ਦੇ ਵਿੱਚ 78 ਤੋਂ 47 ਤੋਂ ਲਗਾਤਾਰ ਤੁਰੀਆਂ ਆ ਰਹੀਆਂ, ਗੁਰੂ ਸਾਹਿਬ ਦੇ ਸਰੂਪ ਦੀ ਬੇਅਦਬੀ ਲਗਾਤਾਰ ਹੋ ਰਹੀ ਤੇ ਇਹਨਾਂ ਤੇ ਸਾਨੂੰ ਕੋਈ ਬਹੁਤਾ ਭਰੋਸਾ ਨਹੀਂ ਹੈਗਾ। ਸਾਡੀ ਓਟ, ਸਾਡੀ ਟੇਕ ਉਹ ਗੁਰੂ ਪਾਤਸ਼ਾਹ ਤੇ।
ਸੰਨ 2015 ਦੇ ਵਿੱਚ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੂਪਾਂ ਦੀਆਂ ਬੇਅਦਬੀਆਂ ਹੋਈਆਂ, ਇਨਸਾਫ ਲੈਣ ਦੇ ਲਈ ਸੰਗਤ ਇਸੇ ਬੱਤੀਆਂ ਵਾਲੇ ਚੌਂਕ ਦੇ ਵਿੱਚ ਕੋਟਕਪੂਰੇ 'ਚ ਬੈਠੀ ਸੀਗੀ। ਨਿਤਨੇਮ ਦਾ ਪਾਠ ਕਰਦੀਆਂ ਹੋਈਆਂ ਸੰਗਤਾਂ ਤੇ ਜੋ ਮੌਕੇ ਦੀ ਬਾਦਲ ਸਰਕਾਰ ਵੱਲੋਂ ਜ਼ਬਰ ਢਾਇਆ ਗਿਆ ਸੀ, ਜ਼ੁਲਮ ਕੀਤਾ ਗਿਆ ਸੀ, ਅੱਜ ਅਸੀਂ 10 ਸਾਲ ਬਾਅਦ ਫਿਰ ਦਰਬਾਰੇ ਖਾਲਸਾ ਤੇ ਹੋਰ ਸਾਰੀਆਂ ਸਹਿਯੋਗੀ ਜਥੇਬੰਦੀਆਂ, ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ, ਅਲਾਇੰਸ ਆਫ ਸਿੱਖ ਆਰਗੇਨਾਈਜੇਸ਼ਨ, ਬਹਿਬਲ ਕਲਾਂ ਮੋਰਚਾ ਤੇ ਸਾਰੀ ਸੰਗਤ ਇਕੱਠੇ ਹੋ ਕੇ ਅੱਜ ਦੇ ਦਿਨ ਨੂੰ ਲਾਹਨਤ ਦਿਵਸ ਵਜੋਂ ਮਨਾ ਰਹੇ ਹਾਂ। ਇਹ ਲਾਹਨਤ ਜਿਹੜੀ ਹੈ, ਜਿੱਥੇ ਪ੍ਰਕਾਸ਼ ਸਿੰਘ ਬਾਦਲ ਦੇ ਨਾਮ ਲਾਹਨਤ ਪੱਤਰ ਲਿਖਿਆ ਗਿਆ ਸੀਗਾ, ਉਹ ਵੰਡਿਆ ਜਾਂਦਾ ਹੈ, ਉੱਥੇ ਉਸ ਤੋਂ ਬਾਅਦ ਵੀ ਜਿੰਨੀਆਂ ਸਰਕਾਰਾਂ ਆਈਆਂ, ਭਾਵੇਂ ਉਹ ਕਾਂਗਰਸ ਦੀ ਸਰਕਾਰ ਸੀ ਜਾਂ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਨਾਂ ਲਈ ਵੀ ਇਹ ਲਾਹਨਤਾਂ ਬਰਾਬਰ ਨੇ, ਕਿਉਂਕਿ ਉਹਨਾਂ ਨੇ ਵੀ ਬਣਦੀ ਹੋਈ ਕਾਰਵਾਈ ਨਹੀਂ ਕੀਤੀ। ਅੱਜ ਵੀ ਜਿਹੜੀ ਮੌਜੂਦਾ ਪੰਜਾਬ ਦੀ ਸਰਕਾਰ ਹੈ, ਉਹ ਜਿਹੜੇ ਬੇਅਦਬੀ ਕਰਨ ਵਾਲੇ ਦੋਸ਼ੀ ਨੇ ਉਹਨਾਂ ਦੇ ਨਾਲ ਸ਼ਰੇਆਮ ਮਿਲ ਚੁੱਕੀ ਹੈ, ਕਿਉਂਕਿ ਜਿਹੜੇ ਡੇਰਾ ਪ੍ਰੇਮੀ ਬੇਅਦਬੀ ਕਰਨ ਵਾਲੇ ਨੇ, ਉਹਨਾਂ ਨੇ ਜਦੋਂ ਸੁਪਰੀਮ ਕੋਰਟ ਦੇ ਵਿੱਚ ਪਹੁੰਚ ਕੀਤੀ ਹੈ ਕਿ ਸਾਡੀ ਜਿਹੜੀ ਹੈਗੀ ਹੈ ਇੱਥੇ ਹਿਫਾਜ਼ਤ ਨਹੀਂ ਹੋ ਸਕਦੀ, ਸਾਡਾ ਕੇਸ ਹੈ ਜਿਹੜਾ ਚੰਡੀਗੜ੍ਹ ਦੇ ਵਿੱਚ ਟ੍ਰਾਂਸਫਰ ਕੀਤਾ ਜਾਵੇ, ਤਾਂ ਪੰਜਾਬ ਸਰਕਾਰ ਨੇ ਕੋਈ ਆਪਣਾ ਵਕੀਲ ਅਜੇ ਤੱਕ ਸੁਪਰੀਮ ਕੋਰਟ ਦੇ ਵਿੱਚ ਨਹੀਂ ਭੇਜਿਆ। ਮਤਲਬ ਜਿਹੜਾ ਸੌਦਾ ਸਾਧ ਦੇ ਚੇਲੇ ਗੁਰੂ ਦੋਖੀ ਕਹਿ ਰਹੇ ਨੇ ਕਿ ਪੰਜਾਬ ਦੇ ਵਿੱਚ ਸਾਨੂੰ ਖਤਰਾ ਹੈ, ਪੰਜਾਬ ਸਰਕਾਰ ਵੀ ਉਹਦੇ ਉੱਤੇ ਮੋਹਰ ਲਾ ਰਹੀ ਹੈਗੀ ਆ। ਇਸ ਕਰਕੇ ਅੱਜ ਦੀ ਜਿਹੜੀ ਮੌਜੂਦਾ ਸਰਕਾਰ ਹੈ ਉਹ ਵੀ ਉਹਨਾਂ ਦੇ ਹੱਕ ਵਿੱਚ ਭੁਗਤਦੀ ਹੈ, ਤਾਂ ਇਹ ਲਾਹਣਤਾਂ ਜਿਹੜੀਆਂ ਸਾਰੀਆਂ ਰਾਜਕਰਤਾ ਧਿਰਾਂ ਨੂੰ ਸੰਗਤ ਵੱਲੋਂ ਪਾਈਆਂ ਜਾ ਰਹੀਆਂ।
ਠੀਕ ਹੈ ਕਿ ਇਹ ਦੋਹੇ ਕੇਸ ਕੋਟਕਪੂਰਾ ਦੇ ਬਹਿਬਲ ਕਲਾਂ ਗੋਲੀकांड ਜਿਹੜੇ ਹੈਗੇ ਆ, ਚੰਡੀਗੜ੍ਹ ਸ਼ਿਫਟ ਕਰ ਦਿੱਤੇ ਗਏ ਨੇ ਤੇ ਕਾਫੀ ਲੰਮੇ ਸਮੇਂ ਤੋਂ ਅਟਕੇ ਹੋਏ ਨੇ ਕੇਸ।
ਇਹ ਜਿਹੜੇ ਇਹ ਚੰਡੀਗੜ੍ਹ ਸ਼ਿਫਟ ਕਰਨ ਦੀ ਕੋਸ਼ਿਸ਼ ਹੋ ਰਹੀ ਹੈ, ਹਾਲਾਂਕਿ ਕੱਲ ਸਾਡੇ ਸਰਦਾਰ ਐਚ.ਐਸ. ਫੂਲਕਾ ਸਾਹਿਬ ਉੱਥੇ ਸ਼ਾਮਲ ਹੋਏ ਸੀਗੇ ਸੁਪਰੀਮ ਕੋਰਟ ਦੇ ਵਿੱਚ, ਸਾਡੀ ਉਹ ਪੈਰਵਾਈ ਕਰ ਰਹੇ ਨੇ ਔਰ ਇਹਦੇ ਨਾਲ ਨਾਲ ਸਾਡੇ ਫੌਜੀ ਸਰਦਾਰ ਗੁਰਸੇਵਕ ਸਿੰਘ ਫੌਜੀ ਮੱਲਕੇ ਸਾਹਿਬ ਉਹ ਗਵਾਹ ਨੇ, ਹੋਰ ਸਾਡੇ ਗਵਾਹ ਨੇ ਜਿਹੜੇ ਅਹਿਮ। ਤਾਂ ਸੁਪਰੀਮ ਕੋਰਟ ਨੇ ਇੱਕ ਵਾਰ ਸਟੇ ਕਰ ਦਿੱਤੀ ਹੈ 13 ਅਕਤੂਬਰ ਨੂੰ, ਲੰਘੀ ਕੱਲ ਨੂੰ, ਔਰ ਜਿਹੜੀ ਅਗਲੀ ਪੇਸ਼ੀ ਹੈਗੀ ਆ ਉਹ 14 ਨਵੰਬਰ ਦੀ ਪਾਈ ਗਈ ਹੈ। ਅਸੀਂ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਕਿ ਉਹ ਪੰਜਾਬ ਸਰਕਾਰ ਕਾਨੂੰਨੀ ਤੌਰ ਤੇ ਪੈਰਵਾਈ ਕਰੇ। ਇਹ ਜਿਹੜਾ ਸੌਦਾ ਸਾਧ ਦੇ ਪਖੰਡੀ ਚੇਲੇ ਜਿਹੜੇ ਨੇ, ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀ ਨੇ, ਜਿਹੜੇ ਪੰਜਾਬ ਦੀ ਧਰਤੀ ਤੇ ਰਹਿ ਵੀ ਰਹੇ ਨੇ, ਉਹਨਾਂ ਦੇ ਵਿਆਹ ਦੇ ਪ੍ਰੋਗਰਾਮ ਪੰਜਾਬ ਦੀ ਧਰਤੀ ਤੇ ਅਮਨ ਅਮਾਨ ਨਾਲ ਹੋ ਰਹੇ ਨੇ, ਸਾਰੀਆਂ ਉਹਨਾਂ ਦੀਆਂ ਕੂੜ ਚਰਚਾਵਾਂ ਦੇ ਵੱਡੇ ਵੱਡੇ ਇਕੱਠ ਅਮਨ ਅਮਾਨ ਨਾਲ ਹੋ ਰਹੇ ਨੇ। ਸਿਰਫ ਤੇ ਸਿਰਫ ਜਦੋਂ ਉਹਨਾਂ ਨੇ ਅਦਾਲਤ ਦੇ ਵਿੱਚ ਜਾਣਾ ਹੋਵੇ ਉਦੋਂ ਕਹਿ ਦਿੰਦੇ ਆ ਸਾਨੂੰ ਖਤਰਾ ਹੈ, ਤਾਂ ਉਹਨਾਂ ਨੂੰ ਕੋਈ ਖਤਰਾ ਨਹੀਂ ਹੈਗਾ। ਇਹਦੇ ਉੱਤੇ ਪੰਜਾਬ ਸਰਕਾਰ ਨੂੰ ਤੁਰੰਤ ਕਾਰਵਾਈ ਕਰਨੀ ਚਾਹੀਦੀ ਹੈ, ਕਾਨੂੰਨੀ ਚਾਰਾਜੋਈ ਕਰਨੀ ਚਾਹੀਦੀ ਹੈ।
ਤਾਂ ਸਰਕਾਰ ਵੱਲੋਂ ਹੁਣ ਪਿੱਛੇ ਜੇ ਕਮੇਟੀ ਗਠਨ ਕੀਤੀ ਗਈ ਸੀ ਕਿ ਬੇਅਦਬੀਆਂ ਦੇ ਨੂੰ ਲੈ ਕੇ ਕਾਨੂੰਨ ਸਖਤ ਬਣਾਏ ਜਾਣਗੇ, ਲੱਗਦਾ ਉਹਦੇ ਵਿੱਚ ਕੁਝ ਕੀਤਾ ਜਾਵੇਗਾ ਜਾਂ?
ਅਜੇ ਤੱਕ ਤਾਂ ਕੁਝ ਨਹੀਂ ਹੋਇਆ ਜੀ। ਜਿਹੜੀ ਮੌਜੂਦਾ ਸਰਕਾਰ ਦੀ ਭੂਮਿਕਾ ਹੈਗੀ ਆ ਉਹ ਬਿਲਕੁਲ ਨੈਗੇਟਿਵ ਹੈ, ਡੱਕਾ ਇਹਨਾਂ ਨੇ ਤੋੜਿਆ ਨਹੀਂ ਹੈ। ਇਹ ਤਾਂ ਸਾਰੀ ਕੌਮ ਵੇਖ ਰਹੀ ਹੈ, ਦੁਨੀਆ ਭਰ ਵਿੱਚ ਵਸਦੇ ਹੋਏ ਸਮੂਹ ਪੰਜਾਬੀ ਵੇਖ ਰਹੇ ਨੇ ਕਿ ਜਿਹੜੀ ਮੌਜੂਦਾ ਸਰਕਾਰ ਹੈ ਇਹ ਬਿਲਕੁਲ ਪਹਿਲਾਂ ਵਾਲੀ ਸਰਕਾਰ ਦੀ ਤਰ੍ਹਾਂ ਹੀ, ਜਿਵੇਂ ਬਾਦਲ ਕੇ ਸੌਦਾ ਸਾਧ ਦੇ ਚੇਲਿਆਂ ਨੂੰ ਬਚਾਉਂਦੇ ਸੀ, ਜਿਵੇਂ ਕੈਪਟਨ ਨੇ ਬਚਾਇਆ, ਅੱਜ ਉਸੇ ਤਰਜ਼ ਦੇ ਉੱਤੇ ਭਗਵੰਤ ਮਾਨ ਜੀ ਚੱਲ ਰਹੇ ਨੇ।